ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਤੀਜਾ ਬਦਲ ਦੇਣ ਦਾ ਦਾਅਵਾ ਕਰਦੀ ਹੈ, ਪਰ ਆਪ ਹੀ ਆਪਣੇ ਸਟੈਂਡ ਤੋਂ ਬਦਲਦੀ ਰਹਿੰਦੀ ਹੈ। ਪਹਿਲਾਂ ਮਜੀਠੀਆ ਨੂੰ ਕੇਜਰੀਵਾਲ ਨੇ 2017 ਦੀਆਂ ਵਿਧਾਨ ਸਭਾ ਚੋਣਾਂ 'ਚ ਨਸ਼ਾ ਤਸਕਰ ਦੱਸਿਆ ਅਤੇ ਬਾਅਦ ਦੇ ਵਿੱਚ ਮਾਫੀ ਮੰਗ ਲਈ। ਫਿਰ ਮਾਫੀ ਨੇ ਆਮ ਆਦਮੀ ਪਾਰਟੀ ਵਿੱਚ ਐਸਾ ਕਲੇਸ਼ ਪੈਦਾ ਕੀਤਾ ਕਿ ਭਗਵੰਤ ਮਾਨ ਨੇ ਆਮ ਆਦਮੀ ਪਾਰਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ। ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਅਨੁਸਾਰ ਭਗਵੰਤ ਮਾਨ ਇੱਕ ਵਾਰ ਫਿਰ ਤੋਂ ਆਮ ਆਦਮੀ ਪਾਰਟੀ ਦੀ ਪ੍ਰਧਾਨਗੀ ਸੰਭਾਲਣ ਜਾ ਰਹੇ ਨੇ, ਕਿਉਂਕਿ ਆਮ ਆਦਮੀ ਪਾਰਟੀ ਪੰਜਾਬ ਦੀ ਕੋਰ ਕਮੇਟੀ ਨੇ ਵੀ ਭਗਵੰਤ ਮਾਨ ਦੇ ਅਸਤੀਫੇ ਨੂੰ ਨਾ ਮਨਜ਼ੂਰ ਕਰ ਦਿੱਤਾ ਸੀ ਅਤੇ ਸੈਂਟਰਲ ਹਾਈ ਕਮਾਂਡ ਨੂੰ ਆਖਿਆ ਸੀ ਕਿ ਭਗਵੰਤ ਮਾਨ ਨੂੰ ਦੁਬਾਰਾ ਪੰਜਾਬ ਦਾ ਪ੍ਰਧਾਨ ਬਣਾਇਆ ਜਾਵੇ, ਜਿਸ ਤੇ ਸੁਖਪਾਲ ਸਿੰਘ ਖਹਿਰਾ ਨੇ ਤਿੱਖਾ ਪ੍ਰਤੀਕਰਮ ਦਿੱਤਾ ਹੈ। ਸੁਖਪਾਲ ਸਿੰਘ ਖਹਿਰਾ ਦਾ ਕਹਿਣਾ ਹੈ ਕਿ ਭਗਵੰਤ ਮਾਨ ਤੇ ਕੇਜਰੀਵਾਲ ਡਰਾਮਾ ਕਰ ਰਹੇ ਨੇ। ਇਸ ਦੇ ਨਾਲ ਹੀ ਸੁਖਪਾਲ ਸਿੰਘ ਖਹਿਰਾ ਨੇ ਇਹਨਾਂ ਦੋਵਾਂ ਆਗੂਆਂ ਦਾ ਮਜ਼ਾਕ ਵੀ ਉਡਾਇਆ ਹੈ।
ਉਹ ਤਾਂ ਡਰਾਮਾ ਜੀ। ਭਗਵੰਤ ਮਾਨ ਪਿਛਲੇ 1 ਸਾਲ ਦਾ ਅਸਤੀਫਾ ਦੇ ਕੇ ਤੇ ਨਾਲੇ ਸਾਰੇ ਪੰਜਾਬ ਦੇ ਵਿੱਚ ਭੱਜਾ ਫਿਰਦਾ ਵਾ, ਉਹ ਸਿਰਫ ਡਰਾਮਾ ਕੀਤਾ ਜਾ ਰਿਹਾ ਵਾ। ਔਰ ਇਹ ਕਹਿ ਰਿਹਾ ਭਗਵੰਤ ਮਾਨ ਕਿ Arvind kejriwal ਨੇ ਜਿਹੜੀ ਬਿਕਰਮ ਤੋਂ ਮਾਫੀ ਮੰਗੀ ਸੀ, ਮੇਰੇ ਨਾਲ ਹਲੇ ਸਲਾਹ ਨਹੀਂ ਹੋਈ। ਮਤਲਬ 1 ਸਾਲ ਤੋਂ ਲੈ ਕੇ ਅੱਜ ਤੱਕ ਸਲਾਹ ਹੀ ਨਹੀਂ ਹੋਈ। ਆ ਬਰਨਾਲੇ ਇਕੱਠੇ ਸੀ ਰੈਲੀ ਤੇ, ਨਿੱਤ ਦਿਨ ਮੀਟਿੰਗਾਂ ਤੇ ਇਕੱਠੇ ਹੁੰਦੇ ਨੇ। ਔਰ Arvind kejriwal ਨੂੰ ਮੈਂ ਆਪ ਸੁਣਿਆ ਟੈਲੀਵਿਜ਼ਨ ਦੇ ਉੱਤੇ, ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਤੋਂ ਮੇਰੇ ਸੇ ਦਿਨ ਮੇਂ 10 ਵਾਰ ਬਾਤ ਕਰਤਾ ਹੈ। ਤਾਂ ਭਗਵੰਤ ਮਾਨ ਦੱਸਦਾ ਕਿ ਉਹਨੂੰ ਲੋਕਾਂ ਨੂੰ ਕਿ ਕੀ ਉਹ Arvind kejriwal ਦੀ ਮਾਫੀ ਦੇ ਨਾਲ ਸਹਿਮਤ ਹੈ ਕਿ ਅਸਹਿਮਤ ਹੈ। ਜੇ ਨਹੀਂ ਸਹਿਮਤ ਤੇ ਫਿਰ ਉਹਨੂੰ ਅਸਤੀਫਾ ਬਰਕਰਾਰ ਰੱਖਣਾ ਚਾਹੀਦਾ, ਤੇ ਜੇ ਉਹ ਸਹਿਮਤ ਆ ਤੇ ਫਿਰ ਸ਼ਰੇਆਮ ਆਣ ਕੇ ਕਹੇ ਕਿ ਹਾਂ ਮੈਂ ਸਹਿਮਤ ਹਾਂ, ਬਿਕਰਮ ਮਜੀਠੀਆ ਸਾਡਾ ਸਰਦਾਰ ਆ, ਅਸੀਂ ਉਹਦੇ ਕੋਲ ਮਾਫੀ ਮੰਗਦੇ ਹਾਂ, ਅਸੀਂ ਨਸ਼ਿਆਂ ਦੇ ਖਿਲਾਫ ਕਦੀ ਮੁੜ ਕੇ ਬੋਲਾਂਗੇ ਨਹੀਂ ਤੇ ਅਸੀਂ ਪ੍ਰਧਾਨਗੀ ਮੈਂ ਲੈਣ ਨੂੰ ਤਿਆਰ ਹਾਂ। ਬਸ ਗੱਲ ਇੰਨੀ ਹੈ।
ਕੇਜਰੀਵਾਲ ਸਾਹਿਬ ਨੇ ਕਿਹਾ ਵੀ ਭਗਵੰਤ ਮਾਨ ਨੇ ਵੱਡੀ ਜਿਹੜੀ ਕੁਰਬਾਨੀ ਦਿੱਤੀ ਹੈ, ਸ਼ਰਾਬ ਛੱਡਤੀ।
ਇਹਦੇ ਤੇ ਮੈਂ ਹੁਣ ਬਹੁਤਾ ਨਹੀਂ ਕਹਿਣਾ ਚਾਹੁੰਦਾ। ਤੁਸੀਂ ਅੰਦਾਜ਼ਾ ਲਾ ਲਓ ਕਿੱਡਾ ਕੁ ਲੀਡਰ ਆ, ਆਹ ਹੱਸਦੇ ਨੇ ਲੋਕ, ਕਿੱਡਾ ਕੁ ਲੀਡਰ ਆ ਜਿਹੜਾ ਸ਼ਰਾਬ ਛੱਡੀ ਨੂੰ ਬਹੁਤ ਮਹਾਨ ਕੁਰਬਾਨੀ ਕਰ ਰਿਹਾ ਵਾ। ਬਰਨਾਲੇ ਦੀ ਰੈਲੀ ਵਿੱਚ ਕੇਜਰੀਵਾਲ ਨੇ ਪੰਜਾਬ ਦੇ ਪਾਣੀਆਂ ਦੀ ਤਾਂ ਗੱਲ ਕੀਤੀ ਨਹੀਂ, ਪੰਜਾਬ ਦੀ ਭਾਸ਼ਾ ਦੀ ਗੱਲ ਨਹੀਂ ਕੀਤੀ, ਪੰਜਾਬ 'ਚ ਨਸ਼ਿਆਂ ਦੇ ਖਿਲਾਫ ਕੋਈ ਗੱਲ ਨਹੀਂ ਕੀਤੀ, ਪੰਜਾਬ 'ਚ ਕਿਸਾਨ ਮਰਦੇ ਨੇ ਉਹਦੀ ਕੋਈ ਗੱਲ ਨਹੀਂ ਕੀਤੀ। ਉਹਨੂੰ ਸਿਰਫ ਭਗਵੰਤ ਮਾਨ ਦੀ ਸ਼ਰਾਬ ਛੱਡਣ ਦਾ ਫੈਸਲਾ ਐਡਾ ਇਤਿਹਾਸਿਕ ਲੱਗਿਆ। ਇੱਥੋਂ ਅੰਦਾਜ਼ਾ ਲਾ ਲਓ ਵੀ ਕੇਜਰੀਵਾਲ ਦੀ ਸੋਚ ਕਿੱਥੇ।